ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਫੈਸਟਿਵ ਸੀਜ਼ਨ ਜਿਹੜਾ ਚੱਲ ਰਿਹਾ ਔਰ ਜਿਹੜੀ ਸ਼੍ਰੀ ਰਾਮਲੀਲਾ ਦੇ ਸਾਰੇ ਆਪਣੇ ਕਾਫੀ ਥਾਵਾਂ ਤੇ ਮੰਚਨ ਹੋ ਰਿਹਾ, ਉਸ ਚੀਜ਼ ਨੂੰ ਰੱਖਦੇ ਹੋਏ, ਜਿਹੜਾ ਸਿਕਿਉਰਿਟੀ ਸਿਨੈਰੀਓ ਉਹਦਾ ਧਿਆਨ ਵਿੱਚ ਰੱਖਦੇ ਹੋਏ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਔਰ ਇਹਦੇ ਨਾਲ ਹੀ ਨਾਕੇ ਲਵਾ ਕੇ ਜਿਹੜੇ ਵੀ ਕੋਈ ਵਹੀਕਲਸ ਵਗੈਰਾ ਆ ਰਹੇ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਔਰ ਜਿੰਨੇ ਥਾਵਾਂ ਤੇ ਵੀ ਸਾਡੇ ਕੋਲ, ਜਿੱਦਾਂ ਸਾਡੇ ਸ਼ਹਿਰ ਦੇ ਵਿੱਚ ਛੇ ਜਗ੍ਹਾ ਤੇ ਰਾਮਲੀਲਾ ਦਾ ਮੰਚਨ ਹੋ ਰਿਹਾ ਹੈ, ਉਹਨਾਂ ਜਗ੍ਹਾ ਤੇ ਰਾਤ ਡਿਊਟੀ ਲਗਾਈ ਜਾਂਦੀ ਹੈ ਔਰ ਪ੍ਰੋਪਰ ਉਹਨਾਂ ਦੀ ਐਂਟੀ ਸੈਬੋਟੇਜ ਚੈਕਿੰਗ ਕੀਤੀ ਜਾਂਦੀ ਹੈ ਤਾਂ ਕਿ ਕਿਸੇ ਤਰੀਕੇ ਦੀ ਕੋਈ ਵੀ ਕੋਈ ਗਲਤ ਹਰਕਤ ਨਾ ਕੋਈ ਕਰ ਸਕੇ ਔਰ ਜਿਹੜੀ ਸਾਡੀ ਪਬਲਿਕ ਉਹ ਸੇਫ ਫੀਲ ਕਰਕੇ ਆਪਣੀ ਰਾਮਲੀਲਾ ਦਾ ਜਿਹੜਾ ਸੁੱਖੀ ਸਾਂਦੀ ਔਰ ਸਹੀ ਤਰੀਕੇ ਨਾਲ ਮੰਚਨ ਦੇਖ ਸਕਣ।
ਡੌਗ ਸਕੁਐਡ ਤੇ ਬਾਊਂਸਰ ਸਕੁਐਡ ਦੀ ਸਹਾਇਤਾ ਲਈ ਜਾ ਰਹੀ ਹੈ, ਕੋਈ ਇਨਪੁਟ ਵੀ ਹੈ ਕੋਈ?
ਨਹੀਂ ਸਰ, ਇਨਪੁਟ ਨਹੀਂ, ਇਹ ਜਨਰਲ ਹੈ। ਸਾਡਾ ਜਿਹੜਾ ਐਂਟੀ ਸੈਬੋਟੇਜ ਟੀਮ ਹੈਗੀ ਹੈ, ਉਹ ਰੈਗੂਲਰ ਇਹ ਚੈਕਿੰਗ ਕਰਦੀ ਰਹਿੰਦੀ ਹੈ। ਔਰ ਜਿਵੇਂ ਹੁਣ ਇਹ ਨਵੇਂ ਜੋ ਵੀ ਕੋਈ ਇਵੈਂਟ ਹੁੰਦਾ, ਜਿੱਥੇ ਵੀ ਕੋਈ ਤਰ੍ਹਾਂ ਦਾ ਕੋਈ ਫੰਕਸ਼ਨ ਹੈ ਜਾਂ ਜਿੱਥੇ ਕੋਈ ਗੈਦਰਿੰਗ ਵਾਲੀ ਜਗ੍ਹਾ ਹੈ, ਉੱਥੇ ਅਸੀਂ ਰੂਟੀਨ ਦੇ ਵਿੱਚ ਹੀ ਡੌਗ ਸਕੁਆਡ ਔਰ ਐਂਟੀ ਸੈਬੋਟੇਜ ਦੀ ਮਦਦ ਨਾਲ ਚੈਕਿੰਗ ਕਰਦੇ
ਤੇ ਤਿਉਹਾਰਾਂ ਦੇ ਮੱਦੇਨਜ਼ਰ, ਕਿਉਂਕਿ ਲਗਾਤਾਰ ਤਿਉਹਾਰ ਆ ਰਹੇ ਆ, ਦੁਸਹਿਰਾ, ਦੀਵਾਲੀ, ਉਸ ਤੋਂ ਬਾਅਦ ਲਗਾਤਾਰ ਚੱਲਣੇ ਆ, ਕੀ ਕੀ ਅਰੇਂਜਮੈਂਟ ਸਿਟੀ 'ਚ ਕੀਤੇ ਗਏ?
ਹਾਂ। ਸਿਟੀ ਦੇ ਵਿੱਚ ਜਿਹੜੀ ਸਾਡੀ ਸਿਟੀ ਪੁਲਿਸ ਹੈ, ਉਹਦੇ ਨਾਲ ਪੀਸੀਆਰ ਸਾਡੇ ਚੱਲਦੇ ਨੇ, ਛੇ ਸੱਤ ਪੀਸੀਆਰ ਲਾਏ ਹੋਏ ਨੇ ਸਿਟੀ ਦੇ ਵਿੱਚ। ਜਿੱਦਾਂ ਹੁਣ ਵੀ ਤੁਸੀਂ ਦੇਖ ਸਕਦੇ ਹੋ, ਇਸ ਵਕਤ ਵੀ ਅਸੀਂ ਨਾਕੇ ਤੇ ਖੜੇ ਹਾਂ, ਸਾਡੇ ਨਾਕਾ ਚੱਲ ਰਿਹਾ ਹੈ ਔਰ ਡੇ ਨਾਈਟ ਸਾਡੇ 24 ਘੰਟੇ ਸਾਡੇ ਪੀਸੀਆਰ ਚੱਲਦੇ ਨੇ। ਇਹਦੇ ਨਾਲ ਹੀ ਜਿਹੜੀ 112 ਦੀ ਹੈਗੀ ਹੈ, ਉਹ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤ ਦੇ ਮੁਤਾਬਕ ਸਾਡੇ ਆਈਓਜ਼ ਔਰ ਮੈਂ ਖੁਦ ਵੀ ਅਸੀਂ ਹਾਜ਼ਰ ਰਹਿੰਦੇ ਹਾਂ ਹਮੇਸ਼ਾ। ਕਿਸੇ ਵੀ ਤਰ੍ਹਾਂ ਦੀ ਇਵੈਂਚੁਅਲਿਟੀ ਨੂੰ ਕੇਟਰ ਕਰਨ ਲਈ ਅਸੀਂ ਹਮੇਸ਼ਾ ਹਾਜ਼ਰ ਔਰ ਤਤਪਰ ਤਿਆਰ ਹਾਂ।
ਲੇਟ ਨਾਈਟ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਤੇ ਉਹਦੇ ਲਈ ਅਰੇਂਜਮੈਂਟ ਹੈ ਸਾਰੇ?
ਜੀ, ਹਰ ਤਰ੍ਹਾਂ ਦਾ ਅਰੇਂਜਮੈਂਟ ਹੈ। ਜੇ ਕਿਸੇ ਨਾਲ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਤਾਂ 112 ਤੇ ਕਾਲ ਕਰ ਸਕਦਾ, 112 ਤੇ ਕਾਲ ਕਰੇ। ਜੇ ਉਹ 112 ਤੇ ਕਾਲ ਨਹੀਂ ਕਰਦਾ ਤੇ ਨੀਅਰੈਸਟ ਪੁਲਿਸ ਸਟੇਸ਼ਨ ਵਿੱਚ ਉਹ ਜਾ ਕੇ ਉਹ ਕਿਸੇ ਤਰ੍ਹਾਂ ਦੀ ਵੀ ਇਨਫੋਰਮੇਸ਼ਨ ਜੋ ਕੋਈ ਹੈਗੀ ਉਹ ਦੇ ਸਕਦਾ। ਇਹਦੇ ਨਾਲ ਹਰ ਇੱਕ ਸਾਡੇ ਬੀਟ ਵਾਈਜ਼ ਪੀਸੀਆਰ ਲੱਗੇ, ਜਿੱਥੇ ਉਹਨਾਂ ਨੂੰ ਕੋਈ ਪੀਸੀਆਰ ਵਾਲਾ ਵੀ ਲੱਭਦਾ, ਉਹਦੇ ਨਾਲ ਵੀ ਉਹ ਗੱਲ ਕਰਕੇ ਤੇ ਆਪਣੀ ਕਾਰਵਾਈ ਕਰ ਸਕਦਾ ਹੈ।